ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਮੋਟਰ 'ਤੇ ਬੈਠੇ ਤੇ ਘਰਾਂ ਤਾਂ ਲਾਈਟ ਹੈ ਨਹੀਂ 10 ਕੁ ਵਜੇ ਦੀ, ਤਕਰੀਬਨ 3 ਕੁ ਦਾ ਟਾਈਮ ਹੋ ਗਿਆ ਹੁਣ। ਬਾਕੀ ਮੋਟਰਾਂ 'ਤੇ ਲਾਈਟ ਹੈਗੀ ਆ ਬਾਈ, ਮੋਟਰਾਂ ਪਰ ਤਾਂ ਰੋਜ਼ ਹੀ ਹੁੰਦੀ ਆ, ਮਤਲਬ ਇਹ 8 ਘੰਟੇ ਤੇ ਬਾਹਰੇ ਚੱਲਦਾ ਕੰਮ ਇਹਦਾ। ਬਾਕੀ ਹਜੇ ਹੁਣ ਧਾਨਾਂ ਨੂੰ ਪਾਣੀ ਵੀ ਲੱਗਦਾ ਬਾਈ, ਕਿਉਂਕਿ ਜੀਰੀ ਨਿਸਰਨੇ ਪਰ ਆਈ ਹੋਈ ਆ ਸਾਰੀ। ਇੱਕ ਭਾਦੋ ਦੀ ਧੁੱਪ ਆ, ਤੁਹਾਨੂੰ ਪਤਾ ਹੀ ਆ, ਥੋੜੀ ਕੈੜੀ ਹੁੰਦੀ ਆ ਇਹ। ਬਾਕੀ ਇੱਥੇ ਆ ਕੇ ਥੋੜਾ ਜਿਹਾ ਬਾਈ ਆਰਾਮ ਆਉਂਦਾ ਏ। ਘਰ ਤਾਂ ਤੁਹਾਨੂੰ ਪਤਾ ਵੀ ਹੁਣ ਪੱਕੇ ਹੈਗੇ ਆ, ਛੱਤਾਂ ਵਾਲੇ ਪੱਖੇ ਕੁਛ ਨਹੀਂ ਕਰਦੇ ਹੈਗੇ। ਬਾਕੀ ਏਸੀ ਊਸੀ ਅੱਜ ਚੱਲਦੇ ਨਹੀਂ ਹੈ, 10 ਵਜੇ ਦੀ ਲਾਈਟ ਭੱਜੀ ਹੋਈ ਆ। ਬਾਕੀ ਤੁਹਾਨੂੰ ਦਿਖਾਉਣੇ ਆ, ਮਾਸਟਰ ਜੀ ਨਹੀਂ ਵੀ ਆਉਣੇ ਵਾਲੇ ਆ। ਮਾਸਟਰ ਆਇਆ ਨਹੀਂ ਹੈਗਾ ਅੱਜ, ਰਿਸ਼ਤੇ ਰੁਸ਼ਤੇਦਾਰ ਆਏ ਵੇ ਲੱਗਦਾ ਬਾਕੀ ਉਹਨਾਂ ਦੇ। ਬਾਕੀ ਤੁਹਾਨੂੰ ਦਿਖਾਉਣੇ ਆ ਬਾਈ ਜਦੋਂ ਆਉਣੇ ਆ। ਬਾਕੀ ਗਰਮੀ ਦੇ ਥੋੜਾ ਜਿਹਾ ਬਾਈ ਫਰਕ ਆ ਹਜੇ, ਉਰੇ ਫਰਕ ਆ, ਘਰ ਨਹੀਂ ਹੈਗਾ, ਉਰੀ ਫਰਕ ਆ ਥੋੜਾ ਜਿਹਾ। ਚਲੋ ਬਾਕੀ ਤੁਹਾਨੂੰ ਦਿਖਾਉਣੇ ਆ ਜੀ ਜਦ ਮਾਸੜ ਆਉਂਦਾ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਾੜਾ ਬੈਠ ਰਹੇ ਆ ਹਵਾ 'ਚ ਫਿਰ।
ਹਵਾ ਬਾਈ ਹਵਾ ਠੰਡੀ ਚੱਲਦੀ ਆ, ਘਰਾਂ ਹਾਲੇ ਗਰਮੀ ਲੱਗਦੀ ਆ।
ਬਹੁਤ ਚੱਲਦੀ ਆ।
ਘਰਾਂ ਲੱਗਣੀ ਓ ਗਰਮੀ।
ਲਾਈਟ ਵੀ ਨਹੀਂ ਹੈਗੀ ਘਰਾਂ।
ਬਾਈ ਦੇਖੋ, ਇਹੋ ਜਿਹਾ ਪੁੱਠਾ ਕੰਮ ਹੋਇਆ ਹੋਇਆ ਬਈ, ਮੋਟਰਾਂ 'ਤੇ ਲਾਈਟ ਹੈਗੀ ਆ।
ਹਾਂ। ਮੋਟਰਾਂ 'ਤੇ ਲਾਈਟ ਹੈਗੀ, ਚੱਲ ਘਰਾਂ ਫਲਟ ਪੈ ਜਾਂਦਾ।
ਫਲਟ ਇਹ ਦੂਜੀ ਤੀਜੀ ਵਾਰ ਹੋਇਆ ਹੁਣ ਇਹ ਹਫਤੇ 'ਚ।
ਚੱਲ ਵਧੀਆ, ਫਾਇਦਾ ਵੀ
ਹੁਣ ਨਾ
ਕੱਲ ਤੇ ਯੂਨਿਟਾਂ ਸਰ
ਯੂਨਿਟਾਂ ਵੀ ਕੰਟਰੋਲ ਚ ਆ ਜਾਂਦੀਆਂ।
ਆਹ ਗੱਲ ਦੱਸ ਨਾ ਵਿੱਚ ਤੇ।
ਯੂਨਿਟਾਂ ਵੀ ਕੰਟਰੋਲ ਚੱਲਦੇ ਜਿਹੜੇ, ਚਲੋ ਉਹਦਾ ਲੱਗ ਹੈ ਇਹਨਾਂ ਤੇਰਾ। ਪਹਿਲਾਂ ਜਾਂ ਮੀਂਹ ਪੈ ਗਿਆ ਤਾਂ ਮੌਸਮ ਠੰਡਾ ਜਾਊਗਾ ਤਾਂ ਥੋੜੇ ਜਿਹੇ ਏਸੀ ਘਟ ਗਏ ਤੇ।
ਹਾਂ।
ਲਾਈਟ ਵਧੀਆ ਚੱਲੀ ਆ, ਹੁਣ ਮੀਂਹ ਨੂੰ ਪਏ ਨੂੰ ਉਹ ਟਾਈਮ ਹੋ ਗਿਆ, ਮੈਂ ਕਹਿੰਦਾ 8-9 ਦਿਨ ਹੋ ਗਏ ਪਏ ਨੂੰ।
ਹੁਣ ਅੱਜ ਸਵੇਰੇ ਦੇਖ ਲੈ ਆਪਣੇ ਧੁੰਦ ਦੀ ਕਿੱਕਣ ਆਈ ਵੀ ਤੀ।
ਦੇਖੀ ਧੁੰਦ ਕਿੰਨੀ ਸੀ? ਮੈਂ ਸਵੇਰ ਨੂੰ ਸਾਜਰੇ ਉੱਥੇ ਦੇ ਗੁਰਦੁਆਰਾ ਸਾਹਿਬ ਤੇ ਆਇਆ ਵੀ ਲਾਈਟ ਵਿੱਚ ਧੁੰਦ ਐਨ ਪਤਾ ਲੱਗਦਾ ਵੀ ਬਾਕੀ ਧੁੰਦ ਪਈ ਹੈ।
ਮੈਂ 5:30 ਮੰਡ ਨੂੰ ਗਿਆ ਜ਼ਿਆਦਾ, ਉਹਦੇ ਨਾਲੋਂ ਮੰਡ ਚ ਵੱਧ
ਹਾਂ, ਤੂੰ 5:30 ਆਇਆ, ਮੈਂ 5 ਵਜੇ ਆਇਆ, ਉੱਥੇ ਤੋਂ ਬਾਅਦ ਅੱਧਾ ਘੰਟਾ ਬਾਅਦ ਚ ਗਿਆ।
ਕੁਦਰਤ ਆ ਬਾਈ, ਸਭ ਕੁਝ ਟਾਈਮ ਨਾਲ ਆਉਣਾ ਹੀ ਆ। ਇੱਕ
ਕੁਦਰਤ ਤਾਂ ਹੈਗੀ ਤੇਰਾ। ਇੱਕ ਦਿਨ ਮੈਂ ਸ਼ਾਮ ਨੂੰ ਗਿਆ, ਪਤਾ ਨਹੀਂ ਨਹਿਰ ਨੂੰ, ਚਮਕੌਰ ਨੂੰ ਗਿਆ, ਪਤਾ ਨਹੀਂ ਸਵੇਰ ਟਾਈਮ ਗਿਆ ਤਾਂ ਪੂਰੀ ਧੁੰਦ ਪਈ ਵੀ ਸੀ। 9 ਵਜੇ, 9 ਵਜੇ ਗਿਆ ਮੈਂ, ਧੁੰਦ ਪਈ ਵੀ ਸਵੇਰ ਟਾਈਮ। ਅੱਛਾ। ਇੰਨੀ ਨਹਿਰ ਦੇ ਨਾਲ ਨਾਲ।
ਉਹ ਤਾਂ ਫਿਰ ਉਹਦੀ ਭਾਫ ਜੀ ਬਣ ਕੇ
ਨਹਿਰ ਵਿੱਚ ਹੀ ਉੱਡਦੀ ਸੀ ਭਾਫ ਜੀ।
ਇੱਕ ਮਾਸੜ ਹੋਰ ਦੇਖੀ ਆ, ਕੁਦਰਤ ਆ ਇਹ, ਟਾਈਮ ਟਾਈਮ ਦੀ ਗੱਲ ਆ, ਡੱਕੇ ਦੇ ਉੱਪਰ ਪਾਣੀ ਖੜ ਜਾਂਦਾ।
ਆਹ ਖੜਦੇ 1 ਘੰਟੇ ਤੱਕ।
ਹਾਂ।
ਤਕਰੀਬਨ 3 ਵੱਜ ਗਏ, 4:30, 4:45, ਡੱਕੇ ਦੇ ਉੱਪਰ ਪਾਣੀ ਆ ਜਾਂਦਾ।
ਬੰਦਾ ਜ਼ੋਰ ਲਾ ਲਵੇ, ਖੜਾ ਕੇ ਦਿਖਾ ਦੇਵੇ।
ਖੜਾ ਕੇ ਦਿਖਾ ਦੇਵੇ। ਮੈਂ ਦਿਖਾਇਆ, ਚੌਥੇ ਪੰਜਵੇਂ ਵੀਡੀਓ 'ਚ ਦਿਖਾਇਆ।
ਹਾਂ।
ਵੀ ਐਂ ਲੱਗਦਾ ਜਿੱਕਣਾ ਮੋਤੀ ਪਿਆ ਹੁੰਦਾ ਉੱਪਰ।
ਮੋਤੀ ਉੱਪਰ, ਹਾਂ।
ਔਰ ਇੰਨਾ ਸਾਫ ਸੁਥਰਾ ਪਾਣੀ ਜਿਹੜਾ ਪਿਆ।
ਹਾਂ, ਸਾਫ, ਐਂ ਵੀ ਨਹੀਂ ਹੈਗਾ ਵੀ ਮੈਲਾ ਮੂਲਾ ਜਿਹਾ।
ਮੈਲਾ।
ਪਰ ਉਹ ਦੇਖ ਲੈ ਵੀ ਲਾਈਟ ਵੀ ਨਹੀਂ ਹੈਗੀ, ਪਰ ਹਵਾ ਦੇਖ ਲੈ ਕਿੰਨੀ ਕੋਈ ਗਰਮੀ ਜਮੀ ਮਲੂਮ ਨਹੀਂ ਦਿੰਦੀ।
ਗਰਮੀ ਉਰੇ ਘਰਾਂ ਦੱਸਦੀ ਭਾਦੋ ਹਲੇ।
ਘਰਾਂ ਦੇਖੀ। ਵੀ ਮੈਂ ਭਾਦੋ ਆ।
ਹਾਂ, ਚੱਲ ਭਾਦੋ ਨੇ ਇਹਨੇ ਕਿ ਦਿਖਾਉਣੇ ਵੀ ਹੱਥ। ਕਹਿੰਦੇ ਹਰੇਕ ਤਾਂ ਹੀ ਆਪ ਭਾਦੋ ਨੂੰ ਯਾਦ ਕਰਦਾ ਵੀ ਹੈਗੀ ਹੈ।
ਯਾਰ ਹੁਣ ਘਰਾਂ ਦੇਖ, ਹਰੇਕ ਦੀ ਟਾਈਲਾਂ ਲੱਗੀਆਂ ਹੋਈਆਂ। ਵਿਹੜੇ 'ਚ ਅੱਖਾਂ ਹੀ ਨਹੀਂ ਖੁੱਲਦੀਆਂ, ਇੱਕ ਧੁੱਪ ਇੰਨੀ ਉਹ ਆ।
ਹਾਂ। ਅੱਖਾਂ ਨਹੀਂ, ਹੋਰ ਤਰ੍ਹਾਂ ਦੀ ਹੈ।
ਹਾਂ, ਅੱਖਾਂ ਹੀ ਨਹੀਂ ਖੁੱਲਦੀਆਂ। ਆ ਉਰੇ ਵੀ ਤਾਂ ਹੈਗਾ ਹੀ ਆ, ਉਰੇ ਚਲੋ ਨਾਰਮਲ ਆ ਸਾਰਾ ਕੁਝ।
ਇਹ ਵੀ ਦਿਖਦੀਆਂ।
ਹਾਂ। ਅੱਖਾਂ
ਯਾਰ, ਉਰੇ ਧੁੱਪਾਂ ਚੀਜ਼ ਪੈਂਦੀ ਨਹੀਂ ਹੈਗੀ। ਉਹ ਪੱਥਰ 'ਤੇ ਧੁੱਪਾਂ ਪੈ ਕੇ ਲਸਕਾਰਾ ਜਿਹਾ ਪੈਂਦਾ, ਅੱਖਾਂ ਉਰੇ ਤਾਂ ਉਹੀ ਹਰਿਆਈ ਆ, ਦੇਖਣ ਨੂੰ ਰੂਹ ਕਰਦੀ ਆਲੇ ਦੁਆਲੇ ਸਾਰੇ ਪਾਸੇ ਨੂੰ।
ਲਸਕਾਰਾ ਜਿਹਾ, ਹਾਂ।
ਇੱਕ ਹਵਾ ਠੰਡੀ ਹੈ ਜਿਹੜੀ ਸਾਰਿਆਂ ਨਾਲੋਂ ਤੇ ਵਧੀਆ ਉਹ ਹੈ।
ਜੀਰੀਆਂ ਲੱਗੀਆਂ ਨੇ ਸਾਰਾ ਹੋਰ ਵਧੀਆ ਲੱਗਣ ਲੱਗਿਆ ਹੁਣ।
ਹੋਰ ਵਧੀਆ ਲੱਗੀ ਜਾਣਾ, ਦਿਨ ਪਰ ਦਿਨ ਫਰਕ ਪੈਂਦਾ ਜਾਂਦਾ। ਜੀਰੀ ਪਰਸੋਂ ਮੇਰੇ ਕੋਲ ਹੋਰ ਤੀ। ਹਾਂ। ਤੇ ਜ਼ੀਰੋ ਕਿਤੇ ਕਿਤੇ ਝਿੱਟੇ ਦੇ।
ਭਾਦੋ ਤੇ ਬਾਅਦ ਤਾਂ ਮਾਸੜ ਬਸ ਭਾਦੋ।
ਭਾਦੋ, ਅੱਸੂ।
ਅੱਸੂ ਚ ਤਾਂ ਵੱਢ ਹੋਣ ਲੱਗ ਜਾਂਦੀ।
ਹਾਂ, ਹਾਂ, ਅੱਧੇ ਅੱਸੂ ਤੇ ਵਢਾਈ ਪੈ ਜਾਂਦੀ।
ਅੱਧੇ ਕੁ ਅੱਸੂ ਤੇ ਪੈ ਜਾਣੀ ਹੈ, ਜਿਹੜੇ ਹਿਸਾਬ ਲੈ ਕੇ ਆ। ਜਿਹੜਾ ਉਹ ਪ੍ਰਧਾਨ ਰਾਤ ਜੀਰੀ ਪਹਿਲਾਂ, ਜਿਹੜੇ ਪਹਿਲਾਂ ਲੱਗਿਆ ਹੋਇਆ, ਉਹ ਪਹਿਲਾਂ ਵੱਢ ਹੋ ਜਾਣੀ।
ਚੱਲ ਆਪਣੀ ਅੱਧੇ ਅੱਸੂ ਆ ਜੂ।
ਅੱਧੇ ਆ ਜੂਗੀ, ਅੱਧੇ ਨਹੀਂ ਪੌਣੇ ਆ ਜੂਗੀ।
ਮੰਡੀ ਖੁੱਲਦੀ ਅੱਧੇ ਅੱਸੂ ਤੇ।
ਅੱਛਾ।
ਅੱਧੇ ਅੱਸੂ ਤੇ ਮੰਡੀ ਖੁੱਲਣੀ ਹੈ।
ਵੀ ਸੁੱਕ ਪਕੇ ਉਹਦੇ ਚ ਆ ਜਾਵੇ, ਕਿਰਪਾ ਰੱਖੇ ਮਾਲਕ, ਕਿਤੇ ਉਹ ਜਿਹੜਾ ਪਿੱਛੇ ਰੋਕ ਲਾਈ ਵੀ ਹੁਣ ਨਾ ਨੱਕਾ ਖੋਲ ਦੇਵੇ। ਸਮਝਿਆ? ਹੁਣ ਜੀਰੀਆਂ ਨਿਸਰਦੀਆਂ।
ਹੁਣ ਤਾਂ ਮਾਸੜ ਮੀਂਹ ਚਾਹੀਦਾ ਨਹੀਂ।
ਹਾਂ, ਜਿਕਣਾ ਹੁਣ ਪਹਿਲਾਂ ਆਪਣਾ 8-9 ਦਿਨ ਹੋ ਗਏ ਮੀਂਹ ਜ਼ੋਰ ਕਰਕੇ ਆਪਾਂ ਵੀ ਅੱਧਾ ਪੌਣਾ ਘੰਟਾ ਪਿਆ, ਜਿਹੜੇ ਚ ਆਪਾਂ ਲਾਈਵ ਹੋਏ ਤੇ।
ਹਾਂ।
ਦੇਖਿਆ ਕਿੰਨਾ ਪਿਆ ਮੀਂਹ?
ਹਾਂ।
ਜੇ ਕਿਤੇ ਉਹੋ ਜਿਹਾ ਮੀਂਹ 10 ਦਿਨ ਪੈ ਗਿਆ, ਸਾਰਾ ਨੁਕਸਾਨ ਕਰ ਦੂ।
ਬੂਰ ਬਾਅਦ ਚ ਝਾੜ ਦੇਣਾ।
ਬੂਰ ਝਾੜ ਦੇਣਾ, ਜੀਰੀ ਜੇ ਛਿੱਟਾ ਵੱਜਦਾ ਹਵਾ ਦੇ ਨਾਲ ਲੜਦਾ, ਫਿਰ ਕਾਲਾ ਵੀ ਹੁੰਦਾ।
ਹਾਂ। ਹੁਣ ਮੇਰੇ ਜੀਰੀ ਐ ਨਿਸਰੀ ਹੋਈ ਆ।
ਹਾਂ।
90% ਜੀਰੀ ਨਿਸਰੀ ਹੋਈ ਮੇਰੇ।
ਜਿੰਨਾ ਜੀਰੀ 'ਤੇ ਬੂਰ ਰਹੇ ਨਾ, ਬੂਰ ਰਹਿ ਕੇ ਨਿਸਰਦੀ ਹੈ, ਝਾੜ ਵਧੀਆ ਦਿੰਦੀ ਹੈ।
ਬੂਰ ਬਾਅਦ ਮਾਸੜ, ਕੱਲ ਮੈਂ ਪਾਣੀ ਲਾਇਆ ਏ, ਉਹ ਮੇਰੇ ਇੱਕ ਕਿਆਰੇ ਚ ਦੂਏ ਕਿਆਰੇ ਚ ਜਾਂਦਾ। ਉਹ ਜਾਂ ਪਾਣੀ ਚੱਲਣ ਲੱਗਿਆ ਇੱਧਰ ਨੂੰ, ਭਰਿਆ ਹੀ ਜਾਂਦਾ।
ਉਹ ਭਰਿਆ ਜਾਂਦਾ ਹੋਣਾ।
ਮੈਂ ਤਾਂ ਦੇਖਿਆ ਹੀ ਨਹੀਂ ਫਿਰ। ਮੈਂ ਕਿਹਾ ਆ ਕੇ ਇਹਨੂੰ
ਉਹ ਨਾ, ਉਹ ਨਾ ਝੜਨਾ ਹੀ ਹੈ।
ਜੇ ਆਪੇ ਬੂਰ ਝੜੀ
ਤੂੰ ਆਏਂ ਨਾ ਕਹਿ ਵੀ ਮੇਰਾ ਉਹ ਝੜ ਗਿਆ ਵੀ ਖਰਾਬ ਹੋ ਗਿਆ ਕੰਮ। ਉਹ ਨਾ ਹੁਣ ਟਾਈਮ ਗੱਲ ਇਹਦਾ ਟਾਈਮ ਵੀ ਹੁੰਦਾ, ਇਹਦੇ ਉੱਪਰ ਥੋੜਾ ਦਾਣੇ ਰਹਿਣਾ ਬੂਰ ਨਾਲ ਉਹਨੇ ਪੱਕ ਕੇ ਪੱਕਾ ਜਾਊਗਾ, ਫਿਰ ਝੜ ਜਾਣਾ ਬੂਰ ਨਾਲ।
ਆਹੋ, ਝੜ ਵੀ ਜਾਣਾ ਇਹਨੇ।
ਉਹਦਾ ਝੜ ਗਿਆ, ਉਹਦਾ ਮਤਲਬ ਤੇਰੇ ਦਾਣੇ 'ਚ ਜਿਹੜਾ ਉਹ ਦੁੱਧ ਜਿਹਾ ਬਣਨ ਲੱਗ ਗਿਆ, ਉਹ ਫਿਰ ਝੜ ਗਿਆ।
ਕਿਤੇ ਕਿਤੇ ਮੈਂ ਦੇਖਿਆ ਆਪਣਾ ਖੜਕਾ ਜਿਹਾ ਹੁੰਦਾ ਦਾਣਾ ਦੱਬੇ ਤੇ।
ਉਹ ਤਾਂ ਜਿਹੜੇ 'ਚ ਖੜਕਾ ਜਿਹਾ ਹੋਣ ਲੱਗ ਗਿਆ, ਪਟਾਕਾ ਜਿਹਾ ਵੱਜਦਾ ਹੈ, ਵੀ ਹਵਾ ਜੀ ਭਰ ਗਈ ਵਿੱਚ, ਦੁੱਧ ਜਿਹਾ ਪੈਣ ਲੱਗ ਗਿਆ,
ਹਾਂ। ਹਾਂ।
ਉਹ ਸਹੀ ਹੈ।
ਉਹ ਬੂਰ ਉਹਦਾ ਝੜ ਗਿਆ। ਉਹ ਬੂਰ ਝੜਿਆ ਵਾ ਜਿਹੜਾ ਪਾਣੀ ਜਾਂਦਾ ਤਾ। ਉਹ ਹਵਾ ਦਾ ਝਾੜਿਆ ਵਾ ਨਹੀਂ ਗਿਆ ਵਾ ਹੈਗਾ।
ਜਿਹੜਾ ਦਾਣਾ ਇੱਕਣੇ ਉਹ ਰਹਿਣਾ, ਉਹ ਚਿਪਿਆ ਜਾਈ, ਉਹ 'ਚ ਕੁਛ ਨਹੀਂ ਹੈਗਾ।
ਕੁਝ ਨਹੀਂ ਹੈਗਾ।
ਜਿਹੜਾ ਦਾਣਾ ਕਾਲਾ ਹੋ ਗਿਆ ਉਹ।
ਕਾਲਾ ਹੋਏ ਵੀ ਉਹ ਭਰੇ ਹੋਣਾ ਕਾਲਾ ਵੀ, ਪਰ ਉਹ ਰੰਗ ਕਾਲਾ ਹੀ ਰਹਿਣਾ।
ਹਾਂ। ਪਰ ਉਹਨੇ ਵਜਨ ਤੋੜ ਜਾਣਾ।
ਵਜਨ ਵੀ ਤੋੜਨਾ ਹੈਗਾ ਯਾਰ, ਕਈਆਂ ਦਾ ਨਾ ਉੱਪਰ ਜਿਹੜਾ ਛਿਲਕਾ ਉਹ ਕਾਲਾ ਹੋ ਜਾਂਦਾ, ਵਿੱਚ ਦਾਣਾ ਠੀਕ ਰਹਿੰਦਾ।
ਆਹੋ।
ਉੱਥੇ ਮੰਡੀ 'ਚ ਪਿੱਛੇ ਕਹਿੰਦੇ ਤੇ ਵੀ ਇਹ ਡਿਸਕਲਰ ਹੈ ਪਤਾ ਨਹੀਂ, ਵੀ ਇਹ ਨਹੀਂ ਲੈਣੇ ਜੀ। ਫਿਰ ਉੱਥੇ ਜ਼ਿਮੀਂਦਾਰਾਂ ਨੇ ਦਿਖਾਏ ਵੀ, ਕਹਿੰਦਾ ਵੀ ਵਿੱਚ ਚੌਲ ਦੇਖੋ ਤੁਸੀਂ, ਉੱਪਰ ਤੇ ਨਾ ਦੇਖਿਓ।
ਫੋਲ ਕੇ ਨਾ ਦੇਖੋ।
ਜਾਂ ਫੋਲ ਕੇ ਕਾਲੇ ਵਿੱਚ ਕੱਢਦੇ, ਦਾਣਾ ਚਿੱਟਾ ਨਿਕਲਦਾ ਤਾ। ਵੀ ਇਹ ਕਈ ਵਾਰ ਮੌਸਮ ਦਾ ਹੀ ਫਰਕ ਪੈ ਜਾਂਦਾ ਕੋਈ।
ਸਭ ਤੋਂ ਬੜੀ ਮੌਸਮ ਹੈ।
ਮੌਸਮ ਹੈ ਸਭ ਤੋਂ ਬੜੀ। ਹੁਣ ਕਣਕ 'ਚ ਆਪਣਾ ਮੌਸਮ ਦੇਖ ਕਿਹੋ ਜਿਹਾ ਵਧੀਆ ਰਿਹਾ, ਠੰਡਾ ਰਿਹਾ।
ਹਾਂ।
ਕਿਸੇ ਦੀ ਕਣਕ ਨੇ ਮੈਂ ਨਹੀਂ ਕਹਿੰਦਾ ਵੀ 20 ਤੇ ਥੱਲੇ ਝਾੜ ਦਿੱਤਾ।
ਨਹੀਂ ਦਿੱਤਾ। 20 ਤੋਂ ਉੱਪਰ ਆ ਸਭ ਦਾ।
ਵੀ ਮੌਸਮ ਆ, ਹੁਣ ਆਪਣੇ ਮੌਸਮ ਮੀਂਹ ਪਿਆ ਹੀ ਨਹੀਂ ਹੈਗਾ। ਹੁਣ ਬਾਈ ਦਾ ਮੈਨੂੰ ਇੱਕ ਦਾ ਫੋਨ ਆਇਆ ਤਾ, ਕਹਿੰਦਾ ਮਾਸੜ ਤੁਹਾਡੇ ਜੀਰੀ ਨਿਸਰਨ ਲੱਗ ਗਈ। ਸਾਤੇ ਬਾਅਦ ਲੱਗੀ ਹੈ। ਵੀ ਸਾਡੇ ਵੀ ਉਹਨਾਂ ਨੇ ਬਾਸਮਤੀ ਲਾਈ ਵੀ ਹੈ, ਬਾਸਮਤੀ 1500 ਨਾਲ ਨਿਸਰਨੀ ਚਾਹੀਦੀ ਸੀ, ਹਾਈਬ੍ਰਿਡ ਨਾਲ ਵੀ ਕੰਮ ਹੋ ਜਾਂਦਾ। ਕਹਿੰਦਾ ਵੀ ਸਾਡੇ ਨਿਸਰ ਨਹੀਂ ਲੱਗੀ ਹਲੇ ਕੋਈ ਵੀ, ਵੀ ਤੁਹਾਡੇ ਨਿਸਰਨ ਲੱਗੀ। ਮੈਂ ਸਾਡੇ ਹਾਈਬ੍ਰਿਡ ਬੀਜ ਹੈ। ਕਹਿੰਦਾ ਵੀ ਸਾਡੇ ਵੀ ਹੈ, ਉਹ ਨਹੀਂ ਨਿਸਰਦਾ ਹੈਗਾ। ਪਰ ਕਹਿੰਦਾ ਸਾਡੇ ਮੀਂਹ ਬਹੁਤ ਪਏ ਆ।
ਅੱਛਾ।
ਮੈਂ ਸਾਡੇ ਮੀਂਹ ਨਹੀਂ ਪਏ ਹੈਗੇ, ਵੀ ਇਹ ਹੋ ਸਕਦਾ ਮੀਂਹ
ਹੋ ਸਕਦਾ। ਹਾਂ, ਇਹ ਕੋਈ ਬੜੀ ਗੱਲ ਨਹੀਂ, ਹੋ ਸਕਦਾ।
ਹਾਂ, ਮੀਂਹ ਦਾ ਫਰਕ ਹੋ ਸਕਦਾ ਬਾਈ ਇਹ।
ਹੁਣ ਸੁਣਨੇ ਚ ਤਾਂ ਇਹ ਵੀ ਆ ਵੀ ਜਿਹੜੀ ਚੀਜ਼ ਅੜ ਕੇ ਪੱਕੇ, ਉਹ ਤਕੜੀ ਮੰਨੀ ਜਾਂਦੀ ਹੈ।
ਹਾਂ। ਯਾਰ ਤਕੜੀ ਹੁਣ ਜਿਹੜੀ 110 ਦਾ ਝਾੜ ਦੱਸਦੇ ਆ।
ਇਹ ਅੜ ਕੇ ਪੱਕਦੀ ਹੈ।
ਅੜ ਕੇ ਪੱਕਦੀ, ਪੂਸਾ ਦਾ ਝਾੜ ਤਾਂ।
ਹਾਂ।
ਅੜ ਕੇ ਪੱਕਦੀ।
ਅੜ
ਸਮਝਿਆ, ਐਨ ਤਸੱਲੀ ਕੇ ਪੱਕਣਾ ਉਹਨੇ ਖੜ ਕੇ।
ਹੁਣ ਇਹ ਜੀਰੀ ਜਿਹੜੀ ਨਿਸਰ ਕੇ, ਤੇਰੀ ਜੀਰੀ ਨਿਸਰੀ, ਉਹਨੂੰ ਪਹਿਲੀ ਆਉਣੀ ਨਹੀਂ ਹੈਗੀ।
ਹਾਂ।
ਨਹੀਂ ਆਉਂਦੀ।
ਫੇਰ ਉਹਨਾਂ ਝਾੜ ਦਬਣਾ ਹੀ ਹੈ।
ਝਾੜ ਦਬਣਾ ਹੀ ਹੈ।
ਸਮਝਿਆ? ਜਿਹੜੀ ਚੀਜ਼ ਦਾ ਟਾਈਮ ਲੈ ਕੇ ਬਣਨਾ।
ਮਹੀਨੇ ਤੱਕ ਉਹ ਆਰਾਮ ਕੇ ਵੱਢ ਹੋ ਜਾਣੀ।
ਹਾਂ, ਮਹੀਨੇ ਤੱਕ। ਆਹੋ, ਜਿਹੜੀ ਚੀਜ਼ ਨਿਸਰ ਗਈ, ਉਹ ਮਹੀਨੇ ਤੱਕ ਗਈ।
ਗਈ। ਬਸ ਮਹੀਨੇ ਦਾ ਹੀ ਪ੍ਰੋਸੈਸ ਹੈ, ਜਾਂ ਨਿਸਰ ਗਈ ਇਹ।
ਹਾਂ।
ਫੇਰ ਤਾਂ ਗਿਣਵੇਂ ਦਿਨਾਂ ਚ ਬੂਝੇ ਚ ਦਾਣਾ ਇੱਕ ਵਾਰ ਸੈੱਟ ਦੇ ਪੱਕਣ ਲੱਗੇ ਜਦੇ ਪੱਕ ਜਾਂਦੀ ਹੈ। ਇਹ ਥੋੜਾ ਜਿਹਾ ਜਿਹੜਾ 73-0 ਹੈ ਨਾ, ਇਹ ਪਕਾ ਵੀ ਨਹੀਂ ਕਹਿੰਦੇ ਜ਼ਿਆਦਾ ਹੁੰਦਾ ਹੈਗਾ। ਇਹ ਥੋੜਾ ਜਿਹਾ ਹਰਿਆਸ ਜੀ ਦਿਖਣੇ ਪਰ ਵੱਢਣਾ ਪੈਣਾ।
ਗਿਰ ਜਾਂਦਾ।
ਜੇ ਤਾਂ ਤੂੰ ਪਕਾਈ ਆ, ਮੈਂ ਅੱਜ ਪਕਾਉਂਦਾ, ਕਹਿੰਦਾ ਮੈਨੂੰ ਬਾਈ ਦਾ ਹੀ ਫੋਨ ਆਇਆ ਤਾ, ਉਹਨਾਂ ਨੇ ਲਾਈ, ਕਹਿੰਦਾ ਅਸੀਂ ਤਜਰਬਾ ਕਰਿਆ ਮਸਲੇ ਵੀ ਇਹਨੂੰ ਜ਼ਿਆਦਾ ਨਾ ਪਕਾਇਓ, ਕਹਿੰਦਾ ਜਦੇ ਵਿਕ ਜਾਣੀ ਹੈ, ਗਿਰ ਜਾਣੀ ਹੈ।
ਗਿਰ ਜਾਣੀ।
ਵੀ ਗਿਰੀ ਜਾਣੀ ਥੋੜੀ ਜਿਹੀ, ਹਰੇ ਜਿਹੇ ਰੁੱਖ ਪਰੇ ਵੱਢਣੀ ਪੈਂਦੀ ਕਹਿੰਦੇ।
ਵਜਨ, ਬੂਟਾ ਬਹੁਤ ਬੜਾ ਏ, ਗਿਰਦੀ ਵੀ ਤਾਂ ਏ।
ਗਿਰਦੀ ਤਾਂ ਹੈ। ਤਾਂ ਹੀ ਯਾਰ ਬੂਟਾ ਵੀ ਅਸੀਂ ਬੜਾ ਕਰਿਆ, ਪਹਿਲਾਂ ਸਾਨੂੰ ਬਥੇਰਾ ਰੋਕਿਆ, ਕਹਿੰਦੇ ਵੀ ਰੇਹ ਘੱਟ ਪਾਇਓ, ਅਸੀਂ ਥੋੜਾ ਜਿਹਾ ਆਪਣੇ ਪਹਿਲੀਆਂ
ਮੈਂ ਡੇਢ ਡੇਢ ਥੈਲਾ ਪਾਇਆ ਵਾ।
ਤੇਰੇ ਇਹ ਨਿਸਰੇ ਹੀ, ਤੇਰੇ
ਪਰਸੋਂ ਤੱਕ ਬੱਲਾਂ ਮੁੜੇ ਹੋਣੇ।
ਹਾਂ।
ਬੱਲਾਂ ਮੁੜੇ ਹੋਣੇ ਇਹਦੇ ਪਰਸੋਂ ਤੱਕ।
ਬਾਈ, ਉਹ ਬੱਲ ਬਾਹਰ ਨਿਕਲੇ ਹੀ, ਉਹਦਾ ਪ੍ਰੋਸੈਸ ਚੱਲ ਰਿਹਾ।
ਚੱਲ ਪਿਆ।
ਕੁਛ ਨਾ ਕੁਛ ਹੋ ਰਹੀ ਮੂਵਮੈਂਟ ਉਹ ਚ।
ਯਾਰ, ਦਿਨ ਪਰ ਦਿਨ ਹੁੰਦੀ। ਹੁਣ ਆਹ ਜੀਰੀ ਲਾਈ ਤੀ, ਇੱਕ ਇੱਕ ਡੱਕਾ ਲਾਇਆ ਤਾ।
ਦੇਖ ਲਾ।
ਐਡਾ ਐਡਾ ਬੂਟਾ ਹੋ ਗਿਆ, ਅਸੀਂ ਤਾਂ ਦੇਖਿਆ ਨਹੀਂ ਨਿਕਲਦਾ, ਖਬਰੇ ਕਰ ਕਿਹੜੇ ਟਾਈਮ ਨਿਕਲੀ ਹੈ।
ਕਿਹੜੇ ਟਾਈਮ ਨਿਕਲੀ?
ਇਹ 2 ਮਹੀਨੇ ਦੀ ਹੋਈ ਨਹੀਂ।
ਹੈਂ?
ਹੋਈ ਨਹੀਂ।
2 ਮਹੀਨੇ ਦੀ, ਹੁਣ ਤੇਰੀ ਹੋ ਗਈ, ਹੁਣ 2 ਮਹੀਨੇ ਦੀ ਮੰਨ ਲੈ।
ਮੈਂ ਲਾਈ ਆ ਬਾਈ 19 ਜੂਨ ਨੂੰ।
19 ਅੱਜ, 19 ਹੈ।
18।
19 ਹੈ।
18। ਅੱਜ 60 ਦਿਨ ਦੀ ਹੋਈ।
18 ਨੂੰ ਲੱਗੀ, ਮੇਰੀ 20 ਨੂੰ ਲੱਗੀ।
ਹਾਂ, 18, ਅੱਜ 18 ਅੱਜ।
ਹਾਂ।
18।
ਤੇਰੀ 18 ਨੂੰ ਲੱਗੀ ਤੀ।
ਅੱਜ ਬਾਈ ਪੂਰੇ 60 ਦਿਨ ਦੀ ਹੋ ਗਈ।
ਹਾਂ।
ਇਹਦਾ ਪ੍ਰੋਸੈਸ ਹੈਗਾ 90 ਦਿਨ ਦਾ।
ਬਸ 90 ਦਿਨ ਲੈਣੇ ਬਸ ਇਹਨੇ।
ਹੈ ਮਾਸੜ?
90 ਦਿਨ ਦਾ, ਮੈਂ ਕਹਿੰਦਾ ਵੀ 120 ਦਾ ਪਤਾ ਨਹੀਂ ਸਣੇ ਪਨੀਰੀ ਦਾ ਪਤਾ ਨਹੀਂ।
ਸਣੇ ਪਨੀਰੀ ਦੇ 120 ਰੱਖ ਲਾ। 25 ਦਿਨ ਦੀ ਪਨੀਰੀ ਲਾਈ ਆ ਮੈਂ।
ਆਹੋ, ਬਸ ਫਿਰ।
ਹਾਂ, ਉਹ ਫਿਰ 115 ਦਿਨ ਦਾ।
ਹੋਰ ਮਹੀਨਾ ਨਹੀਂ, ਹੋਰ 5-7 ਦਿਨ ਉੱਪਰ ਲੈ ਲੂਗੀ। ਕੋਈ ਮੰਡੀ ਖੋਲ੍ਹਣ ਕਰਕੇ ਰੋਕ ਲਈ।
ਆਹੋ।
ਨਹੀਂ, ਇੱਕ ਦੀ ਪਹਿਲਾਂ ਹੀ ਜਾਊਗੀ ਮੰਡੀ ਤਾਂ।
ਹੈਂ?
ਮੰਡੀ ਪਹਿਲਾਂ ਹੀ ਚਲੀ ਜਾਣੀ।
ਮੰਡੀ, ਮਿੱਲ, ਐਤਕੀ ਖੇਤੀ ਚੱਲੂਗੇ, ਦੇਖੀ ਤੂੰ।
ਨਾ, ਨਾ, ਉਹਨਾਂ ਦਾ ਚੱਲਣਾ ਟਾਈਮ ਗੱਲ।
ਨਾ, ਮਿੱਲ ਚੱਲੂ ਖੇਤਾ।
ਹੈਂ?
ਮਿੱਲ।
ਹੁਣ ਆਪਾਂ ਯਾਰ ਉੱਥੇ ਭਰ ਤਾਂ ਲੈਣੀ ਆੜ੍ਹਤੀ ਨੇ, ਜੇ ਤੂੰ 20 ਦਿਨ ਪਹਿਲਾਂ ਲੈ ਜਾ, ਪਰ ਉਹਨਾਂ ਨੇ ਨਾ ਬੋਰੀਆਂ 'ਚ ਪਾ ਕੇ ਰੱਖ ਲੈਣੀ, ਉਹਨਾਂ ਕਹਿਣਾ ਵੀ ਜਦ ਮੰਡੀ ਖੁੱਲੂਗੀ, ਜਦ ਤੇਰੀ ਜੋਖਣੀ, ਜੇ ਬੋਰੀ ਜਿੰਨਾ ਟੁੱਟ ਗਿਆ ਵਜਨ, ਉਹ ਟਾਈਮ ਕਟੌਤੀ ਲੱਗਣੀ।
ਹਾਂ।
ਜਾਣੀ ਇੰਨਾ ਵੀ ਸਾਂਭ ਲੂੰਗੇ ਉਹ।
ਹਾਂ, ਇਹ ਤਾਂ ਹੈ।
ਸਮਝਿਆ? ਅੱਗੇ ਪ੍ਰਧਾਨ ਰਾਜ ਜੀਰੀ ਸਾਂਭ ਲਈ ਦੀ, ਚੱਲ ਬੋਰੀਆਂ 'ਚ ਪਾ ਲਈ ਦੀ, ਮੀਂਹ ਕਣੀ ਦੇ ਇੰਨਾ ਵੀ ਟਿਕਾਣੇ ਲੱਗ ਜਾਂਦੀ ਅੰਦਰ। ਵੀ ਇੰਨਾ ਕੁ ਫਿਰ ਤੁਹਾਨੂੰ ਪਤਾ ਵੀ, ਹੈਂ?
ਜਾਇਆ,
ਜਾਇਆ, ਜਾਇਆ।
ਮੰਡੀ ਜਾਇਆ ਵਾ।
ਆਹੋ, ਮੋਟਰਾਂ ਵੀ ਹੁਣ ਸਾਰੀਆਂ, ਤਕਰੀਬਨ ਸਾਰੀਆਂ ਚੱਲਦੀਆਂ ਮੋਟਰਾਂ ਸਾਡੇ ਉਰੇ।
ਮੋਟਰ ਆ ਵੀ ਚੱਲਦੀ ਆ, ਮੈਂ ਵੀ ਚਲਾਈ ਹੋਈ ਤੀ।
ਹਾਂ, ਮੈਂ ਵੀ ਉਹ ਬਾਸਮਤੀ ਭਰੀ ਅੱਜ।
ਮੈਂ ਕੱਲ ਵੀ ਚਲਾਈ ਆ ਮੈਂ।
ਕਈ ਦਿਨ ਦੀ। ਪਰ ਝੰਡਾ ਪੱਤਾ ਜਿਹਾ ਹਲੇ ਵੱਢਣ ਨੂੰ ਰਹਿੰਦਾ, ਮੈਂ ਵੱਢਣੇ ਬੂਟੇ। ਬਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਮਾਸੜ ਇਹਨੂੰ ਜੜ ਤੇ ਹੀ ਵੱਢ ਦੀਂ।
ਉਹਨੂੰ, ਅੱਛਾ, ਝੰਡੇ ਨੂੰ।
ਝੰਡੇ ਨੂੰ।
ਇਹ ਸਪਰੇਅ ਵੀ ਹੁੰਦੀ ਆ?
ਝੰਡੇ ਸਪਰੇਅ ਤਾਂ ਹੁੰਦੀ ਆ, ਜਿਹੜਾ ਝੰਡਾ ਪੱਤਾ ਨਾ ਉਹ ਹੈ ਉਹ ਚਾਰ ਪੰਜ ਡੱਕੇ ਆ।
ਅੱਛਾ।
ਉਹੀ ਚਾਰ ਪੰਜ ਵਧੇ ਪਏ ਆ।
ਨਾ, ਪਰ ਮੈਨੂੰ ਯਾਰ ਇਹਦਾ ਬਹੁਤਾ ਪਤਾ ਨਹੀਂ ਲੱਗਦਾ, ਝੰਡਾ ਉਹ ਆ ਨਾ ਜਿਹੜਾ ਉੱਪਰ ਉੱਚਾ ਏ।
ਜਿਹੜਾ ਉੱਪਰ ਹੈ, ਉੱਚਾ ਨਿਕਲਿਆ ਵਾ, ਜਿੰਨੀ ਪਨੀਰੀ ਥੱਲੇ ਖੜੀ, ਇੰਨਾ ਉੱਪਰ ਨਿਕਲਿਆ ਬਹੁਤ ਵੱਧਾ।
ਉਹਨੂੰ ਝੰਡਾ ਕਹਿ ਦਿੰਦੇ।
ਉਹਨੂੰ ਝੰਡਾ ਕਹਿ ਦਿੰਦੇ ਆ। ਉਹ ਨਾ ਬੂਟਾ ਹੀ ਆਪਣੇ ਆਪ ਹੀ ਸੁੱਕਣ ਲੱਗ ਗਿਆ।
ਅੱਛਾ।
ਮੈਂ ਪਰਸੋਂ ਵਿੱਚ ਵੜ ਕੇ ਦੇਖਿਆ ਤਾਂ ਵੀ ਜਿਹੜਾ ਝੰਡਾ ਪੱਤਾ ਉਹ ਬੂਟਾ ਹੀ ਸੁੱਕਣ ਲੱਗ ਗਿਆ। ਮੈਂ ਕਹਿੰਦਾ ਜੇ ਨਾ 5-7 ਦਿਨ ਵੱਢੇ, ਉਹਨਾਂ ਖਤਮ ਆਪੇ ਹੋ ਜਾਣਾ।
ਝੰਡਾ ਡੱਕਾ ਉਹੀ ਹੁੰਦਾ ਜਿਹੜਾ ਸਭ ਤੋਂ ਪਹਿਲਾਂ ਲੱਗਦਾ।
ਸਭ ਤੋਂ ਪਹਿਲਾਂ ਲੱਗਦਾ, ਉਹ ਬਣ ਨਿਕਲਿਆ ਉਹਦਾ ਕਈ ਹੁਣ ਬੂਝੇ ਹੀ ਝੰਡਾ ਬਣ ਗਿਆ ਉਹ।
ਅੱਛਾ।
ਹੋਰ ਬੂਟਿਆਂ ਵਿੱਚ ਨਹੀਂ ਹੈਗਾ, ਉਹ ਬੂਟਾ ਹੀ ਝੰਡਾ ਬਣ ਗਿਆ। ਇਹ ਨਹੀਂ ਹੈਗਾ ਵੀ ਝੰਡਾ ਡੱਕਾ ਨਿਕਲਿਆ ਵਾ।
ਹਾਂ।
ਬੂਟਾ ਹੀ ਬਣ ਗਿਆ ਝੰਡਾ, ਸਮਝ ਲਓ।
ਅੱਛਾ।
ਹਾਂ, ਬੂਟਾ ਹੀ ਖਤਮ ਆ ਉਹ।
ਵੀ ਇਹ ਬਣਦਾ ਕਹਿੰਦੇ ਬਾਈ ਦਾ, ਹੁਣ ਚਲੋ ਪਤਾ ਲੱਗਦਾ ਵੀਡੀਓ ਦੇ ਵਿੱਚ ਅਸੀਂ ਪਾਉਂਦੇ ਚੀਜ਼, ਸਾਨੂੰ ਫਿਰ ਅਗਲਾ ਦੱਸਦਾ ਜਿਹਨਾਂ ਨੇ ਤਜਰਬੇ ਕਰੇ ਵੇ। ਅਸੀਂ ਤਾਂ ਪਹਿਲੀ ਵਾਰ ਲਾਈ ਆ, ਖਾਣੇ ਜੋਗੇ ਐਤਕੀ ਲਾਈ ਤੀ।
ਅਸੀਂ ਲਾਈ ਓ ਨਹੀਂ ਕਦੇ।
ਉਹ ਕਹਿੰਦੇ ਮਾਸੜ ਜੀ ਵੀ ਇਹਦੇ ਵਿੱਚ ਨਾ ਯੂਰੀਆ ਘੱਟ ਪਾਓ।
ਅੱਛਾ।
ਜਿੰਨਾ ਤੁਸੀਂ ਯੂਰੀਆ ਪਾਓਗੇ, ਉਨਾ ਝੰਡਾ ਪੱਤਾ ਜ਼ਿਆਦਾ ਨਿਕਲ ਜਾਣਾ ਹੈ, ਬੂਟਾ ਬਣ ਜਾਣਾ ਉਹਦਾ, ਝੰਡੇ ਪੱਤਾ ਬੂਟਾ। ਮੈਂ ਕਿਹਾ ਇਹ ਵੀ ਗੱਲ ਠੀਕ ਹੈ। ਮੈਂ ਰੇਹ ਪਾ ਕੇ ਗਿਆ ਜਦ ਮੈਨੂੰ ਫੋਨ ਆਇਆ, ਮੈਂ ਵੀ ਹੁਣ ਤਾਂ ਪੈ ਲਿਆ।
ਹੁਣ ਨਹੀਂ ਇਕੱਠਾ ਹੋਣਾ।
ਵੀ ਹੁਣ ਨਹੀਂ ਇਕੱਠਾ ਹੋਣਾ ਹੈਗਾ। ਹਾਂ। ਵੀ ਹੁਣ ਦੇਖੀ ਜਾਂਦੀ, ਮੈਂ ਵੱਢ ਦੇਣੇ। ਹਾਂ। ਕਹਿੰਦਾ ਫਿਰ ਉਹਨੂੰ ਜੜ ਤੇ ਹੀ ਵੱਢ ਦਿਓ, ਵੀ ਫਿਰ ਉਹ ਗੱਲ ਨਹੀਂ ਬਣਨੀ ਹੈਗੀ। ਜੇ ਆਪਾਂ ਕਹੀਏ ਵੀ ਉੱਪਰ ਤੇ ਵੱਢ ਦਈਏ, ਦੂਜੇ ਬਰਾਬਰ।
ਨਹੀਂ, ਨਹੀਂ।
ਨਿਸਰੂਗਾ, ਕਹਿੰਦੇ ਕੁਛ ਨਹੀਂ ਬਣਨਾ ਇਹਦਾ, ਖਤਮ। ਉਹ ਬਾਕੀ ਦੇਖ ਲਿਆ ਮੈਂ, ਸੁੱਕਦਾ ਜਾਂਦਾ ਉਹ।
ਅੱਛਾ।
ਹਾਂ।
ਤਾਂ ਫਿਰ ਤਾਂ ਠੀਕ ਆ। ਇਹ ਹੁੰਦੀ ਐ ਇਹਨੂੰ ਬਿਮਾਰੀ ਆ ਨਾ ਬਸ ਜਿਹੜੀ ਬਾਸਮਤੀ ਨੂੰ ਝੰਡਾ ਰੋਗ।
ਬਾਸਮਤੀ ਨੂੰ ਹੈ ਇਹ। ਬਾਸਮਤੀ ਨੂੰ ਹੈ ਇਹ, ਬੀਜਣ ਦੇ ਪਹਿਲਾਂ ਨਾ ਬੀਜ ਨੂੰ ਦਵਾਈ ਲੱਗਦੀ ਹੈ।
ਫਿਰ ਨਹੀਂ ਹੁੰਦਾ।
ਫੇਰ ਨਹੀਂ ਹੁੰਦਾ ਹੈਗਾ। ਹੁਣ ਆਪਾਂ ਦੇਖ ਲੈ ਕਿੱਥੇ ਦੇ ਡੇਰਾ ਬਾਬਾ ਨਾਨਕ ਤੇ ਆਏ ਆ, ਅੰਮ੍ਰਿਤਸਰ ਕਿੰਨੇ ਆਏ ਆ, ਤਰਨ ਤਾਰਨ, ਖਡੂਰ ਸਾਹਿਬ, ਗੋਇੰਦਵਾਲ ਨੇ, ਕਰਤਾਰਪੁਰ ਸਾਹਿਬ।
ਸਭ ਇਹ ਲੱਗਦੀ ਆ।
ਬੀਜ ਦੇਖ ਲੈ, ਖੜੀ ਦੀ ਇੱਕ ਸਾਰ ਖੜੀ ਦੀ।
ਐਨ ਵਿੱਚ ਲੱਗਦੀ ਵੀ ਦੀ।
ਵਿੱਚ ਲੱਗਦੀ ਵੀ ਦੀ। ਐਂ ਲੱਗਦੀ ਜਿੱਕਣਾ ਪਰਮਲ ਖੜੀ ਹੁੰਦੀ ਹੈ, ਜਾਂ ਬੂਝਾ ਬਾਸਮਤੀ ਨੇ ਮਾਰਿਆ ਹੁੰਦਾ। ਟਾਈਮ ਦੀ ਲੱਗੀ ਵੀ, ਛੋਟੀ ਪਨੀਰੀ ਲੱਗੀ ਵੀ, ਸਾਡੇ ਤਾਂ ਹੁਣ ਪਨੀਰੀ 110, ਇੱਕ ਮਹੀਨਾ 10 ਦਿਨ ਦੀ ਹੋ ਕੇ ਲੱਗੀ।
ਨਾ, ਮਾਸੜ ਮੈਨੂੰ ਉਹ ਦੱਸ ਵੀ ਜਿਹੜੀ ਵਿੱਕੀ ਚਾਚੇ ਹੋਰਾਂ ਨੇ ਉਹ ਲਾਈ ਤੀ 34.25।
34.25 ਬਾਈ ਇਸ ਟਾਈਮ ਠੀਕ ਹੈ। ਮੈਂ ਪਰਸੋਂ ਵੀਡੀਓ ਪਾਈ ਆਪਣੇ ਖੇਤ ਦੀ, ਉਹਦੀ 468 ਮੈਂ ਦਿਖਾਇਆ ਨਿਸਰ ਦਾ। ਪਹਿਲਾਂ ਮਲਕੀਤ ਬਾਈ ਵਾਲਾ ਦਿਖਾਇਆ ਉੱਥੇ, ਉਹਦੇ ਚੱਲ ਘੱਟ ਨਿਸਰ ਦਾ ਹਲੇ। ਜੀਰੀ ਬਹੁਤ ਤਗੜੀ ਹੈ ਇਹਦੀ। ਮਲਕੀਤ ਨੇ ਵੀ ਸੇਵਾ ਬਹੁਤ ਕਰੀ ਵੀ ਜੀਰੀ ਦੀ, ਪਤਾ ਨਹੀਂ ਮੰਡ ਵਾਲੀ ਧਰਤੀ ਦੇ ਫਰਕ ਹੈ, ਐਡਾ ਬੂਝਾ ਹੈ। ਜੀਰੀ ਵੀ ਲੱਖ ਲੱਖ ਦੇ ਉੱਪਰ ਗਈ ਵੀ ਹੈ।
ਠੀਕ ਆ।
ਸਮਝਿਆ, ਹੱਥ ਨਹੀਂ ਪੈਂਦਾ ਵਿੱਚ, ਇੰਨੀ ਸੰਘਣੀ ਹੋਈ ਜੀਰੀ। ਕਿ ਜਦ ਆਪਾਂ ਲੱਗੀ ਜਾਂਦੇ ਛਿੱਦੀ ਹੈ, ਜਿੰਨੀ ਛਿੱਦੀ ਉਹ ਬੂਝਾ ਵੱਧ ਮਾਰ।
ਇਹ 468 ਆਉਂਦੀ ਹੈ ਨਾ?
468 ਹੈ, 468 ਮੇਰੀ ਆ, ਉਹਦੀ ਲੱਗੀ ਵੀ ਹੈ ਮੇਰੇ ਤੇ 3-4 ਦਿਨ ਪਹਿਲਾਂ।
ਮੈਂ ਵੀ ਲਾਈ ਵੀ, ਮੇਰੇ ਵਾਲੇ ਬੂਝੇ ਹੁਣ ਇਕੱਠੇ ਹੀ ਹੋ ਗਏ, ਪਤਾ ਨਹੀਂ ਨਿਸਰਨੇ ਕਰਕੇ।
ਇਕੱਠੇ ਤਾਂ ਸਾਡੇ ਵੀ ਹੋ ਗਏ, ਮੇਰੇ ਹੁਣ ਇੱਥੇ ਬਹੁਤ ਨਿਸਰ ਹੈ, ਇਹਨਾਂ ਦੀ ਘੱਟ ਨਿਸਰੀ ਹਲੇ।
ਹਾਂ।
ਇਹ ਥੋੜੇ ਜਿਹੇ ਹਲਕੇ ਰੁੱਖ ਪਰ ਹੈ ਸਾਡੀ, ਮੈਂ ਕਹਿੰਦਾ ਵੀ ਸਾਡੀ ਠੀਕ ਹੈ, ਜਿੱਕਣਾ ਹਵਾ ਹੁਵਾ ਵਿੱਚ ਵੜਦੀ ਰਹਿੰਦੀ ਹੈ। ਹਾਂ। ਉਹਦੀ ਮੈਨੂੰ ਸੰਘਣੀ ਲੱਗੀ ਹੁਣ ਨਿਸਰੇ ਹਿਸਾਬ ਗੈਲ।
ਹਾਂ।
ਵੀ ਜਦ ਮੈਂ ਨਿੱਤਰਾਂ ਹੀ ਦੇਖੀ, ਨਿੱਤਰਾਂ ਨਾਲ ਗੈਲ ਲਾਈ ਵੀ ਹੈ 34.25 ਉਹ। ਹਾਂ। ਪਨੀਰੀ ਸਾਡੀ ਇੱਕੇ ਦਿਨ ਦੀ ਬੀਜੀ ਵੀ ਹੈ।
ਮੈਂ ਮੰਡ 'ਚ ਦੇਖੀ ਸੀ ਇਹਨਾਂ ਦੀ ਲੱਗੀ ਹੋਈ।
ਜਿੱਕਣਾ ਨਾ ਮੈਂ ਪਿੱਛੇ 34.25 ਲਾਈ ਤੀ।
ਹਾਂ।
ਕੋਈ ਬੂਟਾ ਪਹਿਲਾਂ ਨਿਸਰਿਆ ਐਡਾ ਹੋ ਕੇ, ਮੈਂ ਇਹਦਾ ਬੀਜ ਡਬਲ ਜਾਊਗਾ, ਫਿਰ ਬਹੁਤ ਵੀਰਾਂ ਦੇ ਕਮੈਂਟ ਆਏ, ਕਹਿੰਦੇ ਮਾਸੜ ਨਿਸਰ ਦਿਓ ਇੱਕਣਾ ਇਹ।
ਹਾਂ।
ਉੱਚੀ ਨੀਵੀਂ ਹੋ ਕੇ ਨਿਸਰ ਨਹੀਂ, ਜਾਂ ਨਿਸਰ ਜਾਣੀ ਫਿਰ ਸਾਰੀ ਬਰਾਬਰ ਹੋ ਜਾਣੀ।
ਅੱਛਾ।
ਇਹਨਾਂ ਦੇ ਮੈਂ ਕਹਿੰਦਾ ਵੀ 20% ਖੇਤ ਬੜਾ ਹੋ ਕੇ ਨਿਸਰ ਗਿਆ।
ਅੱਛਾ।
34.25 ਦਾ। ਬਾਕੀ ਜਿਹੜੀ ਦੂਈ ਹੈ, ਉਹ ਘਬੋਲੇ ਚ ਆਈ ਸਾਰੀ।
ਅੱਛਾ।
ਕੋਈ ਫਰਕ ਨਹੀਂ ਹੈਗਾ, ਘਰ ਦਾ ਹਾਈਬ੍ਰਿਡ ਬੀਜ ਜਿੱਕਣਾ ਆਪਾਂ ਕਹਿੰਦੇ ਵੀ ਨਿਸਰਨਾ ਨਹੀਂ, ਐਂ ਨਹੀਂ ਹੋਣਾ, ਐਂ ਹੋਣਾ, ਹੁਣ ਬਾਕੀ ਪੱਕਣਾ।
ਇਹ ਨਹੀਂ, ਐਂ ਤਾਂ ਕਹਿੰਦੇ ਵੀ ਉਹ ਠੀਕ ਚੱਲੂਗੀ, ਨਿਸਰਨੇ ਪਰ ਕਹਿੰਦੇ ਆ ਉਹ ਚੱਕਰ।
ਨਿਸਰਦੀ ਹੈ।
ਬਰਾਬਰ।
ਆਪਣੇ ਨਿਸਰਦੀ, ਹਾਂ, ਜਿੱਕਣਾ ਆਮ 34.25 ਨਿਕਲਦੀ ਹੈ।
ਇਹ ਫੁੱਦੂ ਬਣਾਈ ਜਾਂਦੇ ਸਾਡਾ।
ਪਤਾ ਨਹੀਂ ਹੈਗਾ, ਹੁਣ ਮੈਂ ਇੱਧਰ ਤੇ ਉਹੀ ਦੇਖਣ ਗਿਆ ਤਾਂ ਮੈਂ ਸਾਰੀਆਂ ਲੇਟ ਲੱਗੀਆਂ ਮੈਂ।
ਆ ਤੂੰ ਮੇਰੀ ਇੱਕ ਗੱਲ ਦੇਖ ਲਈ, ਜੇ ਕਿਤੇ ਇਹ ਕਾਮਯਾਬ ਹੋ ਗਏ, ਲੋਕਾਂ ਨੇ ਮੂੰਹ ਨਹੀਂ ਕਰਨਾ ਗਾਹਾਂ ਨੂੰ।
ਹਾਂ। ਲੋੜ ਹੀ ਨਹੀਂ ਹੈਗੀ, ਆਪਣਾ ਰੱਖੋ ਬੀਜ ਘਰ ਦਾ।
ਚਲੋ ਆਪਾਂ ਤਾਂ ਦੇਖੋ ਜਿਹੜੇ ਹੈਗੇ ਪਿੰਡ 'ਚ ਹੈਗੇ ਆ, ਆਪਾਂ ਨੂੰ ਦੱਸਣਾ ਕਿੰਨੇ ਨੂੰ ਆਪਾਂ ਨੇ?
ਦੱਸਣਾ ਸੀ ਬਹੁਤ ਨੂੰ ਹੈ।
ਹਾਂ।
ਲਾ ਅਸੀਂ ਤਾਂ ਗਾਹ ਪਾ ਦੇਣਾ।
ਹਾਂ, ਵੀ ਇਹ ਫੁੱਦੂ ਬਣਾ ਰਹੇ ਆ।
ਹਾਂ।
ਫੁੱਦੂ ਵਾਲੀ ਉਹ ਗੱਲ ਹੋ ਗਈ।
ਯਾਰ ਪੁੱਛ ਲਿਆ ਬੰਦੇ ਨੂੰ, ਜਿਹੜਾ ਹਾਈਬ੍ਰਿਡ ਬੀਜ ਵੇਚਦਾ ਤਾ ਆਪਣੇ ਇੱਥੇ ਨੁਮਾਇਸ਼ ਜੀ ਲਾਉਣ ਆਉਂਦਾ ਤਾ।
ਹਾਂ।
ਉਹ ਕਹਿੰਦਾ, ਨਾਲੇ ਹੱਸ ਪਿਆ, ਕਹਿੰਦਾ ਹਾਂ, ਕਹਿੰਦਾ ਆਪਣਾ ਵੀ ਲੱਗ ਜਾਂਦਾ ਘਰ ਦਾ। ਐਂ ਕਹਿ ਕੇ ਸਾਰਤਾ। ਆ ਹੁਣ ਤਜਰਬਾ ਹੀ ਹੋ ਜਾਣਾ ਤੇਰੇ ਸਾਹਮਣੇ, ਦੋ ਬੀਜ ਹਾਈਬ੍ਰਿਡ ਹੈ, ਉੱਥੇ ਵੀ ਹਾਈਬ੍ਰਿਡ ਲਾਇਆ ਵਾ। ਉਹ ਹੋਰ ਡਾਲਟਾ।
ਇਹਨਾਂ ਨੇ ਵੀ ਤਾਂ ਕਿਸੇ ਉੱਪਰ ਲਾਏ, 5 ਕਿੱਲੇ ਲਾਏ ਆ।
5 ਕਿੱਲੇ ਲਾਏ ਆ।
ਸਮਝਿਆ? ਆਹ ਉਰੇ ਲਾਇਆ ਵਾ 1.5।
ਕੋਈ ਡਰ ਨਹੀਂ, ਕੋਈ ਉਹ ਨਹੀਂ ਆਇਆ ਤਾਂ ਹਾਂ ਲਾਏ ਆ, ਤਾਂ ਕਹਿੰਦੇ ਲਾਏ ਆ, ਲਾਏ ਆ। ਹਾਂ।
ਚੱਲ ਆਪਾਂ ਨੇ ਵੀਡੀਓ 'ਚ ਪਨੀਰੀ ਵੀ ਦਿਖਾਈ ਆ, ਬਹੁਤ ਵੀਰਾਂ ਦਾ ਆਇਆ ਤਾਂ ਕਹਿੰਦੇ ਵੀ ਇਹ ਨਿੱਸਰਦੀ ਨਹੀਂ ਹੈਗੀ, ਐ ਹੋ ਜਾਂਦੀ ਵੀ ਅਸੀਂ ਤਜਰਬਾ ਕਰਿਆ ਵਾ।
ਹਾਂ।
ਬਾਕੀ ਆਏ ਬਾਈ ਹੁਣ ਸਾਡੇ ਵੀ ਤਜਰਬਾ।
ਨਾਲੇ ਆਏ ਆ ਨਾ, ਫਿਰ ਐਂ ਪਤਾ ਲੱਗਣਾ ਉਹਦਾ ਮਾਸੜ। ਉਹ ਕਹਿੰਦੇ ਵੀ ਨਿੱਸਰ ਤਾਂ ਜਾਣਾ, ਜਿਕਣਾ ਕਿ ਛੋਟੇ ਬੂਝੇ ਨਹੀਂ ਤੇ ਹੋਗੇ, ਅੱਜ ਨਿੱਸਰੀ ਹੈ ਕੋਈ, ਕੋਈ ਹਫ਼ਤੇ ਨਿੱਸਰੀ ਹੈ, ਐਂ ਕਹਿੰਦੇ ਆ।
ਹੁਣ ਅਸੀਂ ਉਧਰ ਵੀਡੀਓ 'ਚ ਕਹਿ ਤਾ ਵੀ ਛੋਟੇ ਬੂਟੇ ਹੋ ਗਏ ਸਾਡੇ, ਵੀ ਲੈ ਹੁਣ ਪਤਾ ਨਹੀਂ ਲੱਗਿਆ ਹੈਗਾ, ਵਿੱਚੇ ਬਰਾਬਰ ਹੋ ਗਏ। ਹਾਂ। ਯਾਨੀ ਜਿਹੜੇ ਛੋਟੇ ਬੂਟੇ ਤੇ ਬਾਈ ਛੋਟੇ ਹੈਗੇ ਹੀ ਆ। ਹਾਂ। ਮੈਂ ਪਰਸੋਂ ਗਿਆ ਤਾਂ ਖੇਤ 'ਚ, ਉਹ ਹੈਗੇ ਆ, ਇਹਨਾਂ ਨੇ ਖੜੇ ਰਹਿ ਗਏ ਥੱਲੇ। ਦੂਈ ਨਿੱਸਰਨ ਲੱਗ ਗਈ, ਉਹ ਕੁਛ ਨਹੀਂ ਨਿੱਸਰਿਆ ਨਹੀਂ, ਨਾ ਉਹ ਚੱਲੇ ਆ, ਉੱਕਣੇ ਖੜੇ ਆ ਇਹਨਾਂ ਨੇ, ਹਰੇ ਹੀ ਆ ਖੜੇ। ਵੀ ਉਹ ਹੈਗੇ, ਜਿਹੜੇ ਰਹਿ ਗਏ ਤਾਂ ਉਹਨਾਂ ਪਹਿਲਾਂ ਰਹੇ ਗਏ, ਉਹ ਨਹੀਂ ਵਧਿਆ ਕੋਈ ਬੂਟਾ।
ਅੱਛਾ, ਹੈਗੇ ਆ।
ਹੈਗੇ ਆ ਵਿੱਚ ਜ਼ਰੂਰ। ਮੈਂ ਕੱਲ ਦੇਖਿਆ ਤਿੰਨ ਤਿੰਨ ਲਾਈਨ 'ਚ ਖੜੇ ਗਏ ਆ।
ਹੁਣ ਮੇਰੇ ਉੱਥੇ, ਤੈਨੂੰ ਮੈਂ ਪਹਿਲਾਂ ਵੀ ਦੱਸਿਆ, 90% ਨਿਸਰੀ ਹੋਈ ਆ।
ਹਾਂ।
ਉਹ ਸੜਕ ਨਾਲ ਉਹਨਾਂ ਦੇ ਯਾਦ ਚੇਤੇ ਵੀ ਨਹੀਂ ਹਜੇ ਉਹਨਾਂ ਦੇ।
ਪਤਾ ਨਹੀਂ ਦਿਲ ਕਿਆ ਸਿਸਟਮ ਹੈ।
ਹਾਂ, ਯਾਦ ਚੇਤੇ ਕਹਿ ਦਿੰਦੇ ਨਾਲੀ ਚ ਆ ਗਈ, ਯਾਦ ਚੇਤੇ ਵੀ ਨਹੀਂ।
ਅੱਛਾ।
ਤੈਨੂੰ ਮੈਂ ਦਿਖਾਊਂਗਾ।
ਇਹ ਹਵਾ ਲੱਗਦੀ ਹੈ, ਉਹ ਹਵਾ ਕਰਕੇ ਘੱਟ ਨਿਸਰਦੇ, ਉਹ ਸੰਘਣੀ ਕਰਕੇ ਵਿਚਾਲੇ ਨਿਸਰੇ।
ਕਿਆ ਸਮਝ ਲਾ। ਬਾਕੀ ਸਾਰੀ ਹੈਗੀ ਆ, ਉਹ ਖਾਲ ਦੇ ਨਾਲੇ ਨਾਲ ਆ। ਪਤਾ ਨਹੀਂ ਕਿਆ ਸੀ ਨਾ ਕਿਆ ਨਹੀਂ ਹੈ।
ਉਹ ਜੇ ਆਦਮੀ ਨਹੀਂ ਹੈਗੇ, ਭੁੱਲ ਚ ਨਹੀਂ ਆਈ।
ਹੁਣ ਤੇ ਯਾਦ ਵੀ ਨਹੀਂ ਵੀ ਨਿਸਰਨਾ, ਉਹ ਤਾਂ ਅੜੀ ਖੜੀ ਆ ਇਹਦੇ ਵਾਂਗੂ ਜਿਕਣਾ ਹੈ। ਅੱਛਾ। ਇੱਕਣਾ ਖੜੀ ਆ।
ਬਾਕੀ ਹਵਾ ਦੇਖਿਆ ਕੰਮ ਚੱਲਦਾ।
ਹਵਾ ਦੇਖ ਬਾਈ, ਲਾਈਟ ਨਹੀਂ ਹੈ ਸਾਡੇ ਅੱਜ।
ਰੰਗ ਲਾਏ ਵੇ ਅੱਜ।
ਰੰਗ ਭਾਗ ਲੱਗੇ ਵੇ ਪੂਰੇ। ਲਾਈਟ ਮੈਂ ਨਾ ਫਾਲਟ ਫੁਲਟ ਪੈ ਗਿਆ ਕੋਈ। ਮੈਸੇਜ ਆਇਆ ਤਾਂ ਹੈਗਾ ਤਾਂ ਮੈਨੂੰ ਐ ਨਹੀਂ ਪਤਾ ਲੱਗਿਆ ਬਈ ਉਹਦਾ ਆਇਆ ਇਹ।
ਗਰਮੀ ਜ਼ਿਆਦਾ ਹੈ, ਲੱਖੜੀਆਂ ਦਾ ਟਾਈਮ ਹੈ, ਏਸੀ ਸਾਰੇ ਦੇ ਚੱਲਦੇ ਆ।
ਏਸੀ ਚੱਲਦੇ ਕੂਲਰ ਮਾਸੜ, ਹੁਣ ਪੱਖੇ ਕਰਦੇ ਨਹੀਂ ਕੁਛ।
ਪੱਖੇ ਕੁਛ ਨਹੀਂ ਕਰਦੇ।
ਪੱਖੇ ਕਰਦੇ ਹੈਗੇ ਆ, ਸਰੀਰ ਨੂੰ ਨਹੀਂ ਪਤਾ ਲੱਗਦਾ ਵੀ ਹੁੰਦਾ ਕੁਛ।
ਲੋਡ ਪਿਆ ਵਾ ਜ਼ਿਆਦਾ ਹੁਣ ਲਾਈਟ ਪਰ। ਹਾਂ। ਫਿਰ ਉਹਨਾਂ ਨੂੰ ਵੀ ਗੈਸ ਹੈ ਵੀ ਅੱਜ ਚੱਲਣੀ ਆ, ਖਰਚਾ ਜ਼ਿਆਦਾ ਹੋਣਾ।
ਚਲੋ, ਤਾਂ ਉਹਨਾਂ ਨੂੰ ਫਾਇਦਾ ਹੀ ਆ।
ਉਹਨਾਂ ਦਾ ਫਾਇਦਾ ਨਹੀਂ, ਸਾਡਾ ਫਾਇਦਾ।
ਭੱਜੀ ਦਾ ਫਾਇਦਾ।
ਹਾਂ, ਭੱਜੀ ਦਾ ਫਾਇਦਾ, ਹੁਣ ਭੱਜੀ ਵੀ ਉਹ ਹੈ। ਹਾਂ। ਰੋਕੇ ਵੀ ਹੈ।
ਚਲੋ, ਠੀਕ ਆ ਬਾਕੀ।
ਆਉਂਦੇ ਹੋਰ ਕਾਰੋਬਾਰ ਜਿਹੜਾ ਚੱਲਦਾ।
ਹਾਂ, ਦੇਖਦੇ ਆ ਬਾਕੀ ਹੁਣ।